ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦਾ ਐਕਸ਼ਨ, ਪਿਛਲੇ ਚਾਰ ਦਿਨਾਂ ਦੇ ਵਿੱਚ ਪੰਜ ਸੌ ਅੱਸੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ। ਸੱਤ ਸੌ ਉਨਾਨਵੇਂ ਨਸ਼ਾ ਤਸਕਰਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਚਾਰ ਦਿਨਾਂ ਦੇ ਵਿੱਚ ਚੁਹੱਤਰ ਕਿਲੋ ਅਫੀਮ ਫੜੀ ਗਈ ਹੈ। ਕੈਬਨਿਟ ਮੰਤਰੀ ਹਰਪਾਲ ਚੀਮਾ ਦਾ ਨਸ਼ੇ ਦੇ ਖਿਲਾਫ ਬਿਆਨ ਕਿ ਨਸ਼ਾ ਤਸਕਰਾਂ ਦੇ ਘਰ ਤੇ ਬੁਲਡੋਜ਼ਰ ਐਕਸ਼ਨ ਚੱਲ ਰਿਹਾ ਹੈ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਸਰਕਾਰ ਦਾ ਸੁਪਨਾ ਹੈ। ਸੋ ਪੰਜਾਬ ਚੋਂ ਨਸ਼ਾ ਤਸਕਰ ਭੱਜ ਰਹੇ ਨੇ ਤੇ ਹੋਰਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ।
ਅ, ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਦਿਨਾਂ ਤੋਂ ਵਾਰ ਅਗੇਂਸਟ ਡਰੱਗਸ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਉਹ ਸ਼ੁਰੂ ਕੀਤੀ ਹੋਈ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ bhagwant mann ਜੀ, ਅਸੀਂ ਸਾਰੇ ਲੋਕ, ਤੁਸੀਂ ਔਰ ਪੰਜਾਬ ਦੇ ਹੀ ਤਿੰਨ ਕਰੋੜ ਪੰਜਾਬੀ ਇਸ ਵਿਸ਼ੇ ਦੇ ਉੱਪਰ ਬੜੇ ਚਿੰਤਿਤ ਰਹੇ ਨੇ। ਸੋ ਜਿੱਥੇ ਕੰਸਰਟਡ ਐਫਰਟਸ ਪਹਿਲਾਂ ਹੀ ਚੱਲ ਰਹੇ ਸੀਗੇ ਪੌਣੇ ਤਿੰਨ ਸਾਲ ਤੋਂ, ਤੇ ਉਹਨੂੰ ਇੱਕ ਲਾਸਟ ਹੱਲਾ, ਲਾਸਟ ਪੁਸ਼ ਦੇਣ ਦੇ ਲਈ ਅਸੀਂ ਇਹ ਵਾਰ ਔਨ ਡਰੱਗਸ ਹੈ ਜਿਹੜੀ ਇਹ ਸ਼ੁਰੂਆਤ ਕੀਤੀ ਹੈ। ਔਰ ਧੰਨਵਾਦ ਤੁਹਾਡਾ ਮੀਡੀਆ ਦਾ ਵੀ ਕਿ ਜਿੱਥੇ ਪਬਲਿਕ ਦੀ ਬੇਤਹਾਸ਼ਾ ਸਪੋਰਟ ਰਹੀ ਹੈ, ਮੀਡੀਆ ਵੱਲੋਂ ਵੀ ਇਹਦੀ ਵਾਈਡ ਸਪਰੈਡ ਕਵਰੇਜ ਜਿਹੜੀ ਹੁੰਦੀ ਰਹੀ, ਕਿਉਂਕਿ ਇੱਕ ਇਸ਼ੂ, ਇੱਕ ਕਾਜ਼ ਹੀ ਇਹੋ ਜਿਹਾ ਹੈ, ਕਿਉਂਕਿ ਇਹਦੇ ਨਾਲ ਹੀ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਹੈ ਜਿਹੜਾ ਉਹ ਬਣਾਇਆ ਜਾ ਸਕਦਾ ਹੈ। ਔਰ ਇਹਨਾਂ ਤਕਰੀਬਨ ਪੰਜ ਸੱਤ ਦਿਨਾਂ ਦੇ ਜੋ ਐਫਰਟਸ ਨੇ ਉਹ ਵੀ ਬੜੇ ਫਰੂਟਫੁਲ ਰਹੇ ਨੇ, ਬੜੇ ਕਾਮਯਾਬ ਰਹੀ ਹੈ ਕੈਂਪੇਨ। ਅੱਜ ਦੀ ਇਸ ਪੀਸੀ ਦਾ ਮਕਸਦ ਹੈ ਜਿਹੜਾ ਉਸ ਉਹਨਾਂ ਫਿਗਰਸ ਨੂੰ ਹਾਈਲਾਈਟ ਕਰਨ ਦੀ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਸਾਡੀ ਸਾਡੀ ਟੌਪ ਲੀਡਰਸ਼ਿਪ ਦੇ ਆਦੇਸ਼ਾਂ ਮੁਤਾਬਕ ਔਰ ਪੰਜਾਬ ਪੁਲਿਸ ਨੇ ਜਿਹੋ ਜਿਹਾ ਬਾਕਮਾਲ ਕੰਮ ਕਰਕੇ ਦਿਖਾਇਆ ਹੈ, ਉਹ ਤੁਹਾਡੇ ਨਾਲ ਸਾਂਝਾ ਕਰਨ ਦੀ ਲੋੜ ਹੈ, ਪੰਜਾਬ ਦੇ ਨਾਲ ਸਾਂਝਾ ਕਰਨ ਦੀ ਲੋੜ ਹੈ। ਜੇ ਪਿਛਲੇ ਕੁਝ ਦਿਨਾਂ ਦੀ ਗੱਲ ਕਰ ਲਈਏ, ਇੱਕ ਤਾਰੀਖ ਤੋਂ ਇਹ ਕੈਂਪੇਨ ਲਾਂਚ ਕੀਤੀ ਗਈ ਸੀਗੀ, ਜਿਹਦੇ ਤਹਿਤ ਹੁਣ ਤੱਕ ਨਾਰਕੋਟਿਕਸ ਦਾ, ਨਸ਼ਿਆਂ ਦਾ, ਐਨਡੀਪੀਐਸ ਦੇ ਪੰਜ ਸੌ ਅੱਸੀ ਐਫ ਆਈ ਆਰ ਨੇ ਜਿਹੜੀਆਂ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ, ਪੰਜ ਸੌ ਅੱਸੀ ਪੂਰੇ ਪੰਜਾਬ ਦੇ ਵਿੱਚ। ਜੇ ਪੰਜ ਸੌ ਅੱਸੀ F I Rs N D P S ਦੀਆਂ ਹੁਣ ਤੱਕ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ ਕੱਲ ਤੱਕ, ਇਨਫੈਕਟ ਇੱਕ ਤਾਰੀਖ ਤੋਂ ਲੈ ਕੇ ਕੱਲ ਤੱਕ, ਚਾਰ ਤੱਕ, ਇੱਕ, ਦੋ, ਤਿੰਨ, ਚਾਰ, ਚਾਰ ਦਿਨਾਂ ਦੇ ਵਿੱਚ, ਚਾਰ ਦਿਨ ਦੇ ਵਿੱਚ ਪੰਜ ਸੌ ਅੱਸੀ ਐਨਡੀਪੀਐਸ ਦੀਆਂ ਐਫ I R ਨੇ ਜਿਹੜੀਆਂ ਕੱਲ ਸ਼ਾਮ ਤੱਕ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਸੀਗੀਆਂ। ਇਹਨਾਂ ਚਾਰ ਦਿਨਾਂ ਦੇ ਵਿੱਚ ਹੀ ਸੱਤ ਸੌ ਉਨਾਨਵੇਂ, ਸੱਤ ਸੌ ਉਨਾਨਵੇਂ ਲੋਕ ਨੇ ਜਿਹੜੇ drug ਪੈਡਲਰਸ ਨੇ ਉਹ ਅਰੈਸਟ ਕੀਤੇ ਜਾ ਚੁੱਕੇ ਨੇ।
ਇਸੇ ਤਰੀਕੇ ਰਿਕਵਰੀ ਹੈਰੋਇਨ ਦੀ ਤਿਹੱਤਰ ਪੁਆਇੰਟ ਸਤੱਤਰ ਕਿਲੋਗ੍ਰਾਮ, ਯਾਨੀ ਕਿ ਆਲਮੋਸਟ ਚੁਹੱਤਰ ਕਿਲੋ ਹੈਰੋਇਨ ਰਿਕਵਰ ਕੀਤੀ ਜਾ ਚੁੱਕੀ ਹੈ। ਓਪੀਅਮ ਅਫੀਮ ਤਕਰੀਬਨ ਸਾਢੇ ਉੱਨੀ ਕਿਲੋ ਫੜੀ ਜਾ ਚੁੱਕੀ ਹੈ। ਸਿੰਥੈਟਿਕ ਡਰੱਗਸ ਨੇ ਜਿਹੜੇ ਉਹ ਤਕਰੀਬਨ ਤਕਰੀਬਨ ਸਤੱਤਰ ਕਿਲੋ, ਸਤੱਤਰ ਕੇਜੀਸ ਸਿੰਥੈਟਿਕ ਡਰੱਗਸ ਨੇ ਜਿਹੜੇ ਉਹ ਜਿਹੜੇ ਰਿਕਵਰ ਕੀਤੇ ਜਾ ਚੁੱਕੇ ਨੇ, ਯਾਨੀ ਕਿ ਤਕਰੀਬਨ ਤਕਰੀਬਨ ਇਹ ਸਾਰਾ ਮਿਲਾ ਕੇ ਪੌਣੇ ਦੋ ਸੌ ਕਿਲੋ ਦੇ ਕਰੀਬ, ਪੌਣੇ ਦੋ ਕੁਇੰਟਲ ਦੇ ਕਰੀਬ ਅਪਰੋਕਸੀਮੇਟਲੀ ਜਿਹੜੇ ਡਰੱਗਸ ਨੇ ਉਹ ਪੰਜਾਬ ਪੁਲਿਸ ਵੱਲੋਂ ਪਿਛਲੇ ਚਾਰ ਦਿਨਾਂ ਦੇ ਵਿੱਚ ਰਿਕਵਰ ਕਰ ਲਏ ਗਏ ਨੇ।
ਦੇ ਖਿਲਾਫ ਇੱਕ ਯੁੱਧ ਦਾ ਐਲਾਨ ਕੀਤਾ ਹੈ। ਇੱਕ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਦੇ ਅਗੇਂਸਟ ਇੱਕ ਯੁੱਧ ਸ਼ੁਰੂ ਕੀਤਾ ਗਿਆ, ਇੱਕ ਵੱਡੀ ਲੜਾਈ ਸ਼ੁਰੂ ਕੀਤੀ ਹੈ। ਉਹਦੀ ਮੈਂ ਸਮਝਦਾ ਪਹਿਲੀ ਮੀਟਿੰਗ ਜਿਹੜੀ ਆ ਉਹ ਪਠਾਨਕੋਟ 'ਚ ਹੋਈ ਹੈਗੀ। ਸੋ ਮੈਂ ਸਾਰੇ ਅਧਿਕਾਰੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਬੜੇ ਸ਼ਾਰਟ ਨੋਟਿਸ ਤੇ ਉਹਨਾਂ ਨੇ ਇਸ ਮੀਟਿੰਗ ਦਾ ਪ੍ਰਬੰਧ ਕੀਤਾ ਔਰ ਬਹੁਤ ਸਾਰੇ ਅੰਕੜੇ, ਬਹੁਤ ਸਾਰੇ ਸੁਝਾਅ ਜਿਹੜੇ ਨੇਗੇ ਉਹ ਸਾਡੇ ਚੇਅਰਮੈਨ ਸਾਹਿਬਾਨ ਵੱਲੋਂ, ਬਹੁਤ ਸਾਰੇ ਡਿਗਨਿਟਰੀਜ਼ ਵੱਲੋਂ ਜਿਹੜੇ ਆਏ ਨੇਗੇ ਔਰ ਬਹੁਤ ਸਾਰੇ ਅਫਸਰ ਸਾਹਿਬਾਨ ਨੇ ਆਪਣੇ ਆਪਣੇ ਸੁਝਾਅ ਪੇਸ਼ ਕੀਤੇ ਨੇਗੇ ਕਿ ਆਉਣ ਵਾਲੇ ਸਮੇਂ 'ਚ ਇਸ ਮੁਹਿੰਮ ਨੂੰ ਜਿਹੜਾ ਹੋਰ ਕਿਵੇਂ ਤਕੜਾ ਕੀਤਾ ਜਾਊਗਾ, ਕਿਵੇਂ ਨਸ਼ਿਆਂ ਨੂੰ ਜੜ ਤੋਂ ਖਤਮ ਕੀਤਾ ਜਾਊਗਾ। ਔਰ ਕਾਫੀ ਸਾਰੇ ਹੌਟ ਸਪੌਟ ਜਿਹੜੇ ਨੇਗੇ ਕਾਫੀ ਸਾਰੇ ਹੌਟ ਸਪੌਟ ਜਿਹੜੇ ਨੇਗੇ ਉਹ ਵੀ ਆਇਡੈਂਟੀਫਾਈ ਹੋਏ ਨੇ, ਪਹਿਲਾਂ ਆਇਡੈਂਟੀਫਾਈ ਸੀਗੇ, ਉਹਨਾਂ ਨੂੰ ਦੁਬਾਰਾ ਉਹਨਾਂ ਤੇ ਚੈੱਕ ਕੀਤਾ ਗਿਆ ਹੈਗਾ। ਸੋ ਮੈਂ ਸਮਝਦਾ ਜੋ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਸ਼ੁਰੂ ਕੀਤੀ ਆ, ਉਹਦਾ ਅਸਰ ਜਿਹੜਾ ਉਹ ਪੰਜਾਬ 'ਚ ਦਿਖਾਈ ਦੇ ਰਿਹਾ ਹੈਗਾ। ਔਰ ਵੱਡੇ ਪੱਧਰ ਤੇ ਜਿਹੜੇ ਨਸ਼ੇ ਦੇ ਤਸਕਰ ਨੇਗੇ, ਜਿਹੜੇ ਨਸ਼ੇ ਦੇ ਸੁਦਾਗਰ ਨੇਗੇ, ਉਹ ਜਾਂ ਤਾਂ ਪੰਜਾਬ ਛੱਡ ਕੇ ਭੱਜ ਰਹੇ ਨੇਗੇ ਜਾਂ ਪ੍ਰਸ਼ਾਸਨ ਉਹਨਾਂ ਦਾ ਜੇਲ੍ਹ 'ਚ ਪ੍ਰਬੰਧ ਕਰ ਰਿਹਾ ਹੈਗਾ, ਪ੍ਰਸ਼ਾਸਨ ਉਹਨਾਂ ਨੂੰ ਜੇਲ੍ਹ 'ਚ ਭੇਜਣ ਦਾ ਪ੍ਰਬੰਧ ਕਰ ਰਿਹਾ ਹੈਗਾ ਔਰ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋ ਰਹੀ ਹੈਗੀ। ਮੈਂ ਬੜਾ ਇਸ ਗੱਲ ਤੋਂ ਪ੍ਰਸੰਨ ਹੈਗਾ ਕਿ ਬੜਾ ਅੱਛਾ ਅਸਰ ਜਿਹੜਾ ਉਹ ਦਿਖਾਈ ਦੇ ਰਿਹਾ। ਬਹੁਤ ਸਾਰੇ ਸਾਡੇ ਜਿਹੜੇ ਪ੍ਰਵਕਤਾ ਨੇ ਉਹਨਾਂ ਦੱਸਿਆ ਕਿ ਬਹੁਤ ਲੋਕ ਖੁਸ਼ ਨੇ ਕਿ ਇਸ ਲੜਾਈ ਨੂੰ ਅੰਤਮ ਅੰਜਾਮ ਤੱਕ ਲੈ ਕੇ ਜਾਣਾ ਮੈਂ ਸਮਝਦਾ ਸਾਡੀ ਸਭ ਦੀ ਡਿਊਟੀ ਆ। ਸੋ ਉਹਦੇ ਲਈ ਸਖਤ ਹਦਾਇਤਾਂ ਜਿਹੜੀਆਂ ਨੇਗੀਆਂ ਸਾਰੇ ਅਫਸਰ ਸਾਹਿਬਾਨ ਨੂੰ ਜਾਰੀ ਕੀਤੀਆਂ ਨੇਗੀਆਂ। ਕਿਸੇ ਵੀ ਲੈਵਲ ਦੇ ਉੱਤੇ ਕੋਈ ਵੀ ਅਧਿਕਾਰੀ, ਚਾਹੇ ਉਹ ਅਧਿਕਾਰੀ ਆ ਜਾਂ ਕੋਈ ਪੋਲੀਟੀਕਲ ਬੰਦਾ ਗਾ, ਜਿਹੜਾ ਵੀ ਨਸ਼ਿਆਂ ਦੇ ਕਾਰੋਬਾਰ 'ਚ ਇਨਵੋਲਵ ਹੋਊਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ। ਔਰ ਜਿਹੜਾ ਇਸ ਮੁਹਿੰਮ ਨੂੰ ਮੱਠੀ ਪਾਉਣ ਦਾ ਯਤਨ ਕਰੂਗਾ, ਇਸ ਮੁਹਿੰਮ ਨੂੰ ਰੋਕਣ ਦਾ ਯਤਨ ਕਰੂਗਾ ਜਾਂ ਇਹਦੀ ਐਗਜ਼ੀਕਿਊਸ਼ਨ ਜਿਹੜੀ ਆ ਅੱਛੇ ਢੰਗ ਨਾਲ ਲਾਗੂ ਨਹੀਂ ਕਰੂਗਾ, ਯਾਨੀ ਇਹਦੀ ਇੰਪਲੀਮੈਂਟ ਨਹੀਂ ਕਰੂਗਾ, ਉਹਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਊਗੀ। ਯਾਨੀ ਕਿ ਹਰੇਕ ਅਫਸਰ ਦੀ ਅਕਾਊਂਟੇਬਿਲਟੀ ਜਿਹੜੀ ਆ ਉਹ ਫਿਕਸ ਕੀਤੀ ਗਈ ਆ ਤਾਂ ਕਿ ਇਸ ਮੁਹਿੰਮ ਨੂੰ ਸਮਾਂਬੱਧ ਤਰੀਕੇ ਦੇ ਨਾਲ ਅਸੀਂ ਅੰਜਾਮ ਤੱਕ ਲੈ ਜਾ।